ਆਪਣੇ ਕੋਲ ਸੌਲਡਰ ਦਾ ਕੇਸ ਆਇਆ ਜੀ ਲੜਾਈ ਝਗੜੇ ਦਾ ਕੇਸ ਹੈ ਮਸੀ ਚੌਂਕ ਤੋਂ ਜੀ ਹਾਂਜੀ ਕੀ ਨਾਮ ਕੀ ਮਸ਼ਹੂਰ ਹਰਪ੍ਰੀਤ ਸਿੰਘ ਕੀਮਤ ਚੀਨਾ ਕਹਿ ਰਿਹਾ ਹੈ ਉਰਫ ਬੰਟੀ ਸ਼ਾਇਦ ਸੁਣਨ ਜ਼ਾਇਮ ਹੁੰਦਾ ਹਾਂਜੀ ਉਮਰ ਕਿੰਨੀ ਦਾ ਜੀ ਉਮਰ 40-45 ਸਾਲ ਦੇ ਵਿੱਚ ਹੋਣਾ ਜੀ ਕਿੱਥੇ ਦਾ ਰਹਿਣਾ ਉਹਦਾ ਇਹ ਛਣਾਈ ਪੜਸ ਦੇ ਪਿੱਛੇ ਦਾ ਸਾਨੂੰ ਦੱਸ ਨਹੀਂ ਇਹ ਹੀ ਪਤਾ ਲੱਗਾ ਜੀ ਕਿੰਨੇ ਵਜੇ ਹੋਇਆ ਜੀ 1:00 ਸੜਕੋ ਪੌਣੇ ਸੀ ਪੌਣੇ ਸੀ 5:50 ਇਸ ਟਾਈਮ ਤੇ ਬਿਲਕੁਲ ਲੈਟ ਸੀ ਹਾਂਜੀ ਜਦੋਂ ਆਏ ਸਾਡੇ ਕੋਲ ਲੈਟ ਸੀ ਤੇ ਮਾਰੇ ਟਾਈਮ ਨਾਲ ਜਦੋਂ ਪਹੁੰਚੇ ਮਤੇ ਇਧਰ ਥਿਆਰੀ ਸੀ ਜੀ ਇੱਕ छाती ਦੀ ਵੀ ਸੱਟ ਲੱਗੀ ਹੋਈ ਆ ਦੋ ਕਰਕਣਾ ਪੱਟਦੇ ਵੀ ਹੈਗੇ ਪਿੱਠ ਦੇ ਪਿੱਛੇ ਵੀ ਨਿਸ਼ਾਨਾ ਹੈ ਇਹ ਹਸਪੀਟਲ ਆਇਆ ਜੀ ਇਨਫਾਰਮੇਸ਼ਨ ਮਿਲੀ ਸੀ ਕਿ ਮਸੀਤ ਚੌਂਕ ਲਾਗੇ ਝਗੜਾ ਹੋਇਆ ਕੋਈ ਮੁੰਡਾ ਹਰਪ੍ਰੀਤ ਸਿੰਘ ਉਹ ਬਲਟੀ ਟਰੈਵਲ ਜੰਟੀ ਦਾ ਕੰਮ ਕਰਦਾ ਸੀਗਾ ਤੇ ਇਹਨਾਂ ਦਾ ਕਿਸੇ ਨਾਲ ਆਪਸੀ ਕਿਸ ਮੈਟਰ ਤੇ ਝਗੜਾ ਹੋਇਆ ਇਹਦੀ ਇਨਵੈਸਟੀਗੇਸ਼ਨ ਦੌਰਾਨ ਜਿਹੜੀ ਗੱਲ ਸਾਹਮਣੇ ਹੋਊਗੀ ਤੁਹਾਨੂੰ ਦੱਸਾਂਗੇ ਫਿਲਹਾਲ ਇਹ ਕਿੱਥੇ ਦੇ ਰਹਿਣ ਵਾਲਾ ਹੋਆ ਤੇ ਕਿ ਉਮਰ ਕਿੰਨੀ ਹੈ ਉਮਰ 40 45 ਸਾਲ ਦੇ ਕਰੀਬ ਹੋਊਗੀ ਤੇ ਰਹਿਣ ਵਾਲਾ ਖੂਤੜ ਹੈ ਬਈ ਕੁਲ ਸਰ ਪ੍ਰਾਣੀ ਨਿੰਜ ਲੱਗਦੀ ਹੈ ਕੀ ਹੈ ਜੀ ਅਜੇ ਤੱਕ ਇਹਨੂੰ ਗ੍ਰਾਹਨ ਇਨਵੈਸਟੀਗੇਸ਼ਨ ਦੇਖਾਂਗੇ ਰਿਜ਼ਲਟ ਪੂਠਲੇ ਦੇ ਵਿੱਚ ਆਏ ਦਿਨ ਗੁੱਡਾ ਗਰਦੀ ਦਾ ਨੰਗਾ ਨਾਚ ਹੋ ਰਿਹਾ ਹੈ ਇਹ ਬਾਰੇ ਇਹਨਾਂ ਦੇ ਸ਼ਕਤੀ ਨਾਲ ਪੇਸ਼ ਆਵਾਗੇ ਜਿਨ੍ਹਾਂ ਨੂੰ ਸੱਚ ਐਕਸ਼ਨ ਲਮਾਗੇ ਨਾ ਸਰ ਕੋਈ ਪੈਸਾ ਦਾ ਮਾਮਲਾ ਇਹਨੂੰ ਲੈ ਕੇ ਕੋਈ ਗਲਬਾ ਦਾ ਏਜੰਟੀ ਦਾ ਕੰਮ ਕਰਦੇ ਨਹੀਂ ਫਿਲਹਾਲ ਮੈਂ ਇਹਦੇ ਬਾਰੇ ਕੁਝ ਨਹੀਂ ਕਹਿ ਸਕਦਾ ਇਹ ਜੋ ਜਾਣਕਾਰੀ ਹੈ ਜੋ ਰਿਜ਼ਲਟ ਸਾਹਮਣੇ ਉਹ ਤੁਹਾਨੂੰ ਦੱਸ ਦਿਆਂ ਸਰ ਦੋਸ਼ੀਆਂ ਦਾ ਪਤਾ ਲੱਗ ਚੁੱਕਾ ਵੀ ਕਤਲ ਕਿੰਨਾ ਨੇ ਕੀਤਾ ਹੈ ਹਲੇ ਡਾਊਟ ਆ ਕਿੰਨਾ ਕੀਤਾ ਉਹ ਗੱਲ ਕਲੀਅਰ ਹੋ ਜੂਗੀ ਤੁਹਾਨੂੰ ਦੱਸ ਦਾਂਗੇ ਕਿੰਨੇ ਨੇ ਕਿਤੇ ਸਰ ਅਸੇ ਪਾਸੇ ਕੋਈ ਸੀਸੀਟੀਵੀ ਫੁਟਜ ਵਗੈਰਾ ਲੱਗੇ ਹੋਏ ਨੇ ਕਿਉਂਕਿ ਅਸੀਂ ਫਿਰ ਹਸਪੀਟਲ ਹੀ ਪਹੁੰਚੇ ਹਾਂ ਮੌਕੇ ਤੇ ਜਾ ਕੇ ਦੇਖਣਾ ਤੇ ਕੀ ਸਭ ਮੋਬਾਈਲ ਤੇ ਕਿਹਨੇ ਗੱਲ ਕਰ ਰਹੀ ਸੀ ਜਦੋਂ ਲੜਾਈ ਹੋਈ ਆ ਮੈਨੂੰ ਇਹਦੇ ਬਾਰੇ ਜਾਣੀ ਜਾਣਕਾਰੀ ਨਹੀਂ ਹੈਗੀ ਤੇ ਘਰ ਦੇ ਨਾਲ ਇਨਫੋਰਮ ਕਰ ਦਿੱਤਾ ਜੀ ਘਰ ਦੇ ਨਾਲ ਇਨਫੋਰਮ ਮੈਚ ਕਰਨਾ ਹੈ ਮੇਰੇ ਕੋਲ ਉਹਨਾਂ ਦਾ ਨੰਬਰ ਹੈ ਜੀ ਆਪਣੇ ਕੋ ਸੌਲਡਰ ਦਾ ਕੇਸ ਆਇਆ ਜੀ ਲੜਾਈ ਝਗੜੇ ਦਾ ਕੇਸ ਹੈ ਮਸੀ ਚੌਂਕ ਤੋਂ ਜੀ ਹਾਂਜੀ ਕੀ ਨਾਮ ਕੀ ਮਸ਼ਹੂਰ ਹਰਪ੍ਰੀਤ ਸਿੰਘ ਕੀਮਤ ਚੀਨਾ ਗੈਰ ਹੈ ਉਰਫ ਬੰਟੀ ਸ਼ਾਇਦ ਸੁਣਨ ਜਾ ਮੁੰਗਾ ਹਾਂਜੀ ਉਮਰ ਕਿੰਨੀ ਦਾ ਜੀ ਉਮਰ 40 45 ਸਾਲ ਦੇ ਵਿੱਚ ਹੋਣਾ ਜੀ ਕਿੱਥੇ ਦਾ ਰਹਿਣਾ ਉਹਦਾ ਇਹ ਛਣਾਈ ਪੜਸ ਦੇ ਪਿੱਛੇ ਦਾ ਸਾਨੂੰ ਦੱਸ ਨਹੀਂ ਇਹ ਹੀ ਪਤਾ ਲੱਗਾ ਜੀ ਕਿੰਨੇ ਵਜੇ ਹੋਇਆ ਜੀ ਇਹ ਕੋਈ 6:30 ਪੋਣੀ ਸੀ 6:15 50 ਇਸ ਟਾਈਮ ਤੇ ਬਿਲਕੁਲ ਲੈਟ ਸੀ ਹਾਂਜੀ ਜਦੋਂ ਆਏ ਸਾਡੇ ਕੋਲ ਲੈਟ ਸੀ ਤੇ ਮਾਰੇ ਟਾਈਮ ਨਾਲ ਜਦੋਂ ਪਤਾ ਮਤੇ ਇਧਰ ਆਹਿਆ ਰਹੀ ਸੀ ਜੀ ਇੱਕ छाती ਦੀ ਵੀ ਸੱਟ ਲੱਗੀ ਹੋਈ ਆ ਦੋ ਕਰਕਣਾ ਪੱਟਦੇ ਵੀ ਹੈਗੇ ਪਿੱਠ ਦੇ ਪਿੱਛੇ ਵੀ ਨਿਸ਼ਾਨਾ ਹੈ ਇਹ ਹਸਪੀਟਲ ਆਇਆ ਜੀ ਇਨਫਾਰਮੇਸ਼ਨ ਮਿਲੀ ਸੀ ਕਿ ਮਸੀਤ ਚੌਂਕ ਲਾਗੇ ਝਗੜਾ ਹੋਇਆ ਇਹ ਮੁੰਡਾ ਹਰਪ੍ਰੀਤ ਸਿੰਘ ਉਹ ਬਲਟੀ ਟਰੈਵਲ ਜੰਟੀ ਦਾ ਕੰਮ ਕਰਦਾ ਸੀਗਾ ਤੇ ਇਹਨਾਂ ਦਾ ਕਿਸੇ ਨਾਲ ਆਪਸੀ ਕਿਸ ਮੈਟਰ ਤੇ ਝਗੜਾ ਹੋਇਆ ਇਹਦੀ ਇਨਵੈਸਟੀਗੇਸ਼ਨ ਦੌਰਾਨ ਜਿਹੜੀ ਗੱਲ ਸਾਹਮਣੇ ਹੋਊਗੀ ਤੁਹਾਨੂੰ ਦੱਸਾਂਗੇ ਫਿਲਹਾਲ ਇਹ ਕਿੱਥੇ ਦੇ ਰਹਿਣ ਵਾਲਾ ਹੋਆ ਤੇ ਕਿ ਉਮਰ ਕਿੰਨੀ ਹੈ ਉਮਰ 40 45 ਸਾਲ ਦੇ ਕਰੀਬ ਹੋਊਗੀ ਤੇ ਰਹਿਣ ਵਾਲਾ ਖੂਤੜ ਹੈ ਬਈ ਕੋ ਸਰ ਪ੍ਰਾਣੀ ਰੰਜਿਸ਼ ਲੱਗਦੀ ਹੈ ਕੀ ਹੈ ਜੀ ਅਜੇ ਤੱਕ ਤੈਨੂੰ ਗ੍ਰਾਹਨ ਇਨਵੈਸਟੀਗੇਸ਼ਨ ਦੇਖਾਂਗੇ ਰਿਜ਼ਲਟ ਥੱਲੇ ਦੇ ਵਿੱਚ ਆਏ ਤੈਨੂੰ ਗੁੱਡਾ ਗਰਦੀ ਦਾ ਨੰਗਾ ਨਾਂ ਚੋ ਰਿਹਾ ਹੈ ਬਾਰੇ ਇਹਨਾਂ ਦੇ ਸ਼ਕਤੀ ਨਾਲ ਪੇਸ਼ ਆਵਾਗੇ ਜਿਨ੍ਹਾਂ ਨੂੰ ਸੱਚ ਐਕਸ਼ਨ ਲਵਾਗੇ ਨਾ ਸਰ ਕੋਈ ਪੈਸਾ ਦਾ ਮਾਮਲਾ ਇਹਨੂੰ ਲੈ ਕੇ ਕੋਈ ਗਲਬਾ ਦਾ ਏਜੰਟੀ ਦਾ ਕੰਮ ਕਰਦੇ ਨਹੀਂ ਫਿਲਹਾਲ ਮੈਂ ਇਹਦੇ ਬਾਰੇ ਕੁਝ ਨਹੀਂ ਕਹਿ ਸਕਦਾ ਇਹ ਜੋ ਜਾਣਕਾਰੀ ਹੈ ਜੋ ਰਿਜ਼ਲਟ ਸਾਹਮਣੇ ਉਹ ਤੁਹਾਨੂੰ ਦੱਸਦੇ ਸਰ ਦੋਸ਼ੀਆਂ ਦਾ ਪਤਾ ਲੱਗ ਚੁੱਕਾ ਵੀ ਕਤਲ ਕਿਹਨੇ ਕੀਤਾ ਹੈ ਹਲੇ ਡਾਊਟ ਆ ਕਿੰਨਾ ਲ ਕੀਤਾ ਉਹ ਗੱਲ ਕਲੀਅਰ ਹੋ ਜੂਗੀ ਤੁਹਾਨੂੰ ਦੱਸ ਦਾਂਗੇ ਕਿੰਨਾਂ ਨੇ ਤੇ ਸਰ ਅਸੇ ਪਾਸੇ ਕੋਈ ਸੀਸੀਟੀਵੀ ਫੁਟੇਜ ਵਗੈਰਾ ਲੱਗੇ ਹੋਏ ਨੇ ਕਿਉਂਕਿ ਮੈਂ ਸਿੱਧਾ ਹਸਪੀਟਲ ਹੀ ਪਹੁੰਚਿਆ ਮੌਕੇ ਤੇ ਜਾ ਕੇ ਦੇਖਣਾ ਤੇ ਕੀ ਸਭ ਮੋਬਾਈਲ ਤੇ ਕਿੰਨੇ ਗੱਲ ਕਰ ਰਹੇ ਸੀ ਜਦੋਂ ਲੜਾਈ ਹੋਈ ਆ ਮੈਨੂੰ ਇਹਦੇ ਬਾਰੇ ਜਾਣੀ ਜਾਣਕਾਰੀ ਨਹੀਂ ਹੈਗੀ ਤੇ ਘਰਦਿਆਂ ਨੂੰ ਫੋਨ ਕਰ ਦਿੱਤਾ ਜਾਂ ਜੀ ਘਰਦਿਆਂ ਨੂੰ ਇਨਫੋਰਮ ਕਰਨਾ ਹੈ ਮੇਰੇ ਕੋਲ ਉਹਨਾਂ ਦਾ ਨੰਬਰ ਹੈ ਨਹੀਂ